ਮੰਗ ਪੱਤਰ ਦਿੱਤਾ ਸੀ ਕਿ ਅਸੀਂ 26 April ਨੂੰ ਦਿਵਿਆਂਗ ਬਚਾਓ ਸਰਕਾਰ ਜਗ੍ਹਾ ਉਹ ਜਿਹੜਾ ਰੋਸ ਮਾਰਤਿਆ ਉਹ ਦਿਵਿਆਂਗਾ ਵਲੋਂ ਕੱਢਿਆ ਜਾਵੇਗਾ ਉਸ ਦੇ ਸਬੰਧ ਦੇ ਵਿੱਚ ਦੂਜਾ ਜਿਹੜਾ ਅਸੀਂ ਮੰਗ ਪੱਤਰ ਦਾ ਮੁੱਖ ਚੋਣ ਕਮਿਸ਼ਨਰ ਸਿਬਨ ਸੀ ਭਾਰਤ ਸਰਕਾਰ ਨੂੰ ਦਿੱਤਾ ਸੀ ਪਰੰਤੂ ਜੋ ਵੀ ਇਹਨਾਂ ਨੇ ਸਾਨੂੰ ਖਦਾਇਤਾ ਦਿੱਤੀਆਂ ਅਸੀਂ ਉਹਨਾਂ ਦੀ ਪਾਲਣਾ ਕੀਤੀ ਇਹਨਾਂ ਵੇਲੇ ਔਰ ਇਹਨਾਂ ਨੂੰ ਆਪਣੀਆਂ ਗੱਡੀਆਂ ਤੱਕ ਦੇ ਨੰਬਰ ਵੀ ਦੇਤੇ ਉਸ ਦੇ ਬਾਵਜੂਦ ਇਹਨਾਂ ਨੇ ਸਾਨੂੰ ਜਿਹੜਾ ਸ਼ਾਮੀ ਦਿੱਤਾ ਉਹ ਇੱਕ ਧਮਕੀ ਪੱਤਰ ਦੇਤਾ ਕਿ ਤੁਸੀਂ ਜਿੱਥੇ ਵੀ ਤੁਹਾਨੂੰ ਰੋਕਿਆ ਉੱਥੇ ਤੁਹਾਨੂੰ ਰੁਕਣਾ ਪਏਗਾ ਔਰ ਤੁਹਾਡੀਆਂ ਗੱਡੀਆਂ ਦੇ ਕਾਗਜ ਜਿਹੜੇ ਪੂਰੇ ਹੋਣੇ ਚਾਹੀਦੇ ਆ ਔਰ ਤੁਸੀਂ ਜਿਹੜੀ ਆ 80 60 ਡੈਸੀਮੀਟਰ ਬਾਅਦ ਜਿਹੜੀ ਆ ਲਾਊਡ ਆ ਉਹ ਨਹੀਂ ਤੁਸੀਂ ਕਰ ਸਕਦੇ ਤੁਸੀਂ ਵਾਤਾਵਰਨ ਨੂੰ ਪੋਲੂਸ਼ਨ ਨਹੀਂ ਕਰ ਸਕਦੇ ਉਹ ਜਿਹੀਆਂ ਜਿਹੜੀਆਂ ਸਖਤ ਹਦਾਇਤਾਂ ਆ ਉਹ ਲਗਾ ਕੇ ਜਿਹੜਾ ਸਾਨੂੰ ਇੱਕ ਆ ਤੁਹਾਡੇ ਸਾਹਮਣੇ ਲੈਟਰ ਆ ਜੀ ਇਹ ਲੈਟਰ ਜਿਹੜਾ ਇਹਨਾਂ ਨੇ ਇਹ ਆਗਿਆ ਦਿੱਤੀ ਆ ਇਹ ਆਗਿਆ ਰਹੀਆਂ ਇਹ ਦਿਵਿਆਂਗਾ ਨੂੰ ਇੱਕ ਧਮਕੀ ਪੱਤਰ ਆ ਇਹ ਇਹ ਜਿਹੜਾ ਦਿਵਿਆਂਗ ਹੈ ਆਪਣੇ ਹੱਕਾਂ ਦੇ ਲਈ ਘਰਾਂ ਦੇ ਵਿੱਚੇ ਰਹੇ ਆਪਣੇ ਘਰਾਂ ਚੋਂ ਬਾਹਰ ਨਾ ਨਿਕਲੇ ਸੋ ਦਿਵਿਆਂਗ ਐਕਸ਼ਨ ਕਮੇਟੀ ਹਮੇਸ਼ਾ ਆਪਣੇ ਹੱਕਾਂ ਦੀ ਲੜਦੀ ਆ ਔਰ ਹੁਣ ਵੀ ਲੜੇਗੀ ਅਸੀਂ ਪਹਿਲਾਂ ਹੀ ਜਿਹੜਾ ਆ ਰੂਟ ਪਲਾਨ ਦਿੱਤਾ ਹੋਇਆ ਇਸ ਦੇ ਵਿੱਚ ਪੱਟੀ ਏਰੀਆ ਵਿੱਚ ਵੀ ਜਿਹੜਾ ਆ ਸਾਡਾ ਰੂਟ ਪਲਾਨ ਹੈਗਾ ਆ ਇਸ ਦੇ ਬਾਵਜੂਦ ਸਾਨੂੰ ਸਿਰਫ ਤੇ ਸਿਰਫ ਅੰਮ੍ਰਿਤਸਰ ਬਾਈਪਾਸ ਤੋਂ ਲੈ ਕੇ ਗੋਇੰਦਵਾਲ ਬਾਈਪਾਸ ਤੱਕ ਜਿਹੜੀ ਆ ਪਰਮਿਸ਼ਨ ਦਿੱਤੀ ਗਈ ਆ ਸੋ ਇਹ ਪ੍ਰਸ਼ਾਸਨ ਵੱਲੋਂ ਔਰ ਮੁੱਖ ਚੌਂਕ ਕਮਿਸ਼ਨਰ ਵੱਲੋਂ ਜਿਹੜਾ ਦਿਵਿਆਂਗਾਂ ਦੇ ਧੱਕਾ ਆ ਜਿਹੜੇ ਸਾਡੇ ਹੱਕ ਆ ਰਾਈਟਸ ਉਹਨਾਂ ਦੇ ਜਿਹੜਾ ਧੱਕਾ ਆ ਅਸੀਂ ਜਿਹੜਾ ਇਸ ਦਾ ਜਵਾਬ ਆ ਅੱਜ ਜਿਹੜਾ ਸਰਕਾਰ ਨੂੰ ਦੇਵਾਂਗੇ ਅਸੀਂ ਹਰ ਹਾਲ ਦੇ ਵਿੱਚ ਜਿਆ ਪੰਜਾਬ ਦਿਵਿਆਂਗ ਬਚਾਓ ਪੰਜਾਬ ਸਰਕਾਰ ਜਗਾਓ ਜਿਹੜਾ ਮਾਰਚ ਆ ਉਹ ਹਰ ਹਾਲ ਦੇ ਵਿੱਚ ਆਪਾਂ ਕੱਢਾਂਗੇ ਦੇਖਣ ਲੱਗ ਜੀ ਮੁੱਖ ਮੰਤਰੀ ਵੀ ਆ ਰਹੇ ਆ ਪੱਟੀ ਤੇ ਉਹ ਉਸ ਸਰਕਾਰ ਨਹੀਂ ਜੀ ਅਸੀਂ ਇਹ ਦੇਖ ਲਓ 22 ਤਰੀਕ ਦਾ ਐਡੀਨ ਸਾਹਿਬ ਨੂੰ ਦਿੱਤਾ ਆ ਸੀ ਅਸੀਂ ਪਹਿਲਾਂ ਉਹਨਾਂ ਨੂੰ ਦੱਸਿਆ ਹੋਇਆ ਕਿ ਅਸੀਂ ਪੱਟੀ ਵੀ ਜਾਣਾ ਆ ਅਸੀਂ ਆ ਸਾਡਾ ਰੂਟ ਪਲਾਨ ਹੈਗਾ ਮੁੱਖ ਮੰਤਰੀ ਸਾਹਿਬ ਦਾ ਬਾਅਦ ਚ ਪ੍ਰੋਗਰਾਮ ਬਣਿਆ ਜੇ ਮੁੱਖ ਮੰਤਰੀ ਸਾਹਿਬ ਥੋੜੀ ਅਕਲ ਤੋਂ ਕੰਮ ਲੰਦੇ ਤਾਂ ਉਹ ਕਹਿੰਦੇ ਜਿੰਨੇ ਵੀ ਦਿਵਿਆਂਗ ਹੈਗੇ ਆ ਆਜੋ ਅਸੀਂ ਸਾਰੇ ਇਹਨਾਂ ਨੂੰ ਵੀ ਮਿਲ ਲੈਣੇ ਆ ਉਹ ਆਖਰਕਾਰ ਮੰਗਣ ਦਾ ਵੋਟਾਂ ਆਇਆ ਸਾਡੇ ਕੋ ਵੀ ਤਾਂ ਵੋਟਾਂ ਹੈਗੀਆਂ ਆ ਅਸੀਂ ਵੀ ਤਾਂ ਵੋਟਾਂ ਪਾਉਣੀਆਂ ਆ ਸੋ ਆਪਾਂ ਇਹ ਜਿਹੜਾ ਲੜਾਈ ਵਾਲਾ ਜਿਹੜਾ ਰੂ ਰੂਪ ਆਪਾਂ ਕਿਉਂ ਅਖਤਿਆਰ ਕਰ ਰਹੇ ਆ ਸੋ ਸਾਡੀ ਇਹੀ ਬੇਨਤੀ ਸੀਗੀ ਅਸੀਂ ਕੱਲ ਵੀ ਇਹੀ ਬੇਨਤੀ ਕੀਤੀ ਆ ਕਿ ਦਿਵਿਆਂ ਜਿਹੜਾ ਆ ਕੁਚਲਿਆ ਦਬਲਿਆ ਆ ਇਹਦੀ ਆਵਾਜ਼ ਆ ਅਸੀਂ ਸਾਰੇ ਇਕੱਠੇ ਹੋ ਕੇ ਆਪਣੀ ਜਿਹੜੀ ਹੱਕਾਂ ਦੀ ਲੜਾਈ ਆ ਉਹ ਇਸੇ ਤਰ੍ਹਾਂ ਜਾਰੀ ਰੱਖਾਂਗੇ ਪੰਜਾਬ ਪੁਲਿਸ ਕਿਉਂ ਆਈ ਤੁਹਾਡੇ ਘਰੇ ਪੰਜਾਬ ਪੁਲਿਸ ਮੈਨੂੰ ਨਹੀਂ ਸਮਝ ਲੱਗੀ ਪਰਮਿਸ਼ਨ ਦੇਰ ਦੇ ਬਾਵਜੂਦ ਵੀ ਰਾਤੀ ਜਦੋਂ ਮੈਂ ਆਪਣੇ ਘਰ ਐਂਟਰ ਹੋਇਆ ਤੇ ਨਵਾ ਸਵਾ 9 ਵਜੇ ਰਾਤ ਦੀ ਜਿਹੜੀ ਆ ਉਦੋਂ ਹੀ ਮੈਨੂੰ ਉਹਨਾਂ ਨੇ ਘਰੇ ਨਜ਼ਰਬੰਦ ਕਰਤਾ ਔਰ ਮੇਰੇ ਜਿੰਨੇ ਵੀ ਪੰਜਾਬ ਦੇ ਖੋਨੇ-ਕੋਨੇ ਤੋਂ ਸਾਥੀ ਆ ਜਦੋਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਇੱਕ ਤਾਂ ਉਹਨਾਂ ਨੇ ਆ ਜਿਹੜਾ ਫਰਮਾਨ ਆ ਇਹ ਦਿਵਿਆਂਗਾ ਦੇ ਉੱਪਰ ਬਹੁਤ ਖਤਰਨਾਕ ਲਾਇਆ ਔਰ ਦੂਜਾ ਜਿਹੜਾ ਸਾਡੇ ਪ੍ਰਧਾਨ ਸਾਹਿਬ ਨੂੰ ਅਰੈਸਟ ਕਰ ਲਿਆ ਸੋ ਇਹ ਸਾਰੇ ਸਾਥੀ ਜਿਹੜੇ ਆ ਵੱਖ-ਵੱਖ ਜਿੰਨਿਆਂ ਤੋਂ ਸਾਡੇ ਪ੍ਰਧਾਨ ਸਾਹਿਬਾਨ ਅਹੁਦੇਦਾਰ ਸਾਹਿਬਾਨ ਔਰ ਸਾਡੇ ਵਰਕਰ ਜਿਹੜੇ ਆ ਉਹ ਇੱਥੇ ਪਹੁੰਚੇ ਆ ਤਾਂ ਜੋ ਕਿ ਪੰਜਾਬ ਸਰਕਾਰ ਨੂੰ ਜਿਹੜਾ ਆਪਣੇ ਹੱਕਾਂ ਦੀ ਆਵਾਜ਼ ਆ ਉਹ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੱਕ ਪਹੁੰਚਾ ਸਕਣ। ਉਹ ਕਿਹਦੇ ਰਸਤਾ ਤੇ ਦੇਖੋ ਜੀ ਚੋਣ ਜਬਤੇ ਦੀ ਬੋਡੀ ਨਾ ਮਨਜ਼ੂਰੀ ਹੋ ਸਕਦੀ ਹੈ ਪਰ ਉਹ ਲਿਮਟਡ ਕੰਡੀਸ਼ਨਸ ਨੇ। ਉਦੇ ਅਕੋਰਡਿੰਗ ਜੁਡੀਸੀ ਸਭ ਅਲਾਉ ਕਰਨਗੇ ਉਸ ਦੇ ਮੁਤਾਬਿਕ ਜਿਹੜੀ ਹੈ ਪਰਮਿਸ਼ਨ ਦਿੱਤੀ ਹੈ ਸੋਚਿਆ ਵੀ ਘਰ ਚ ਨਜ਼ਰਬੰਦ ਬਣਾ ਦਿੱਤਾ ਤਾਂ ਕਿ ਨਹੀਂ ਮਤਲਬ ਵੀ ਨਹੀਂ ਬਣਦਾ ਜੀ ਘਰ ਚ ਕਿਸੇ ਨੂੰ ਨਜ਼ਰਬੰਦ ਨਹੀਂ ਕੀਤਾ ਗਿਆ ਇੱਕ ਰੂਟੀਨ ਹੁੰਦਾ ਹੈ ਕਿ ਜਦੋਂ ਜਿੰਦਾਂ ਦੇ ਰੋਮਾਂ ਸੁੰਦੇ ਆ ਸੀ ਜਿੰਦਾਂ ਦੀਆਂ ਫਵਾਹਾਂ ਸੁਣਦੇ ਆ ਅਸੀਂ ਉਹ ਸਾਹਮਣਾ ਐਕਸ਼ਨ ਕਰਨਾ ਹੁੰਦਾ ਸੋ ਸਾਡੇ ਕੋਲੇ ਜੋ ਹੁਣ ਤੱਕ ਦੀ ਇਹਨਾਂ ਦੀ ਪਰਮਿਸ਼ਨ ਹੈ ਅਸੀਂ ਉਹਦੇ ਮੁਤਾਬਿਕ ਇਹਨਾਂ ਨਾਲ ਐਕਟ ਕੀਤਾ ਪਰ ਜੇ ਉਸ ਤੋਂ ਵੱਧ ਕਰਨਗੇ ਉਹ ਡੈਫੀਨਿਟਲੀ ਅਸੀਂ ਜੋ ਐਸ ਪਰ ਲਾਅ ਬਣਦਾ ਅਸੀਂ ਉਹ ਕਰਾਂਗੇ